ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਿੱਪੀ ਗਰੇਵਾਲ ਦੀ ਅਕਾਲ ਫਿਲਮ ਕਾਫੀ ਦਿਨਾਂ ਤੋਂ ਲੈ ਕੇ ਸਿਨੇਮੇ ਘਰਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਦੇ ਵਿੱਚ ਗਿੱਪੀ ਗਰੇਵਾਲ ਅਤੇ ਨਿਮਰਤ ਖਹਿਰਾ ਦਾ ਇੱਕ ਸੀਨ ਆਉਂਦਾ ਹੈ, ਜਿਸ ਦੇ ਵਿੱਚ ਇੱਕ ਆਸ਼ਕੀ ਦਿਖਾਈ ਗਈ ਹੈ। ਜਦੋਂ ਅਕਾਲ ਫਿਲਮ ਦਾ ਇਹ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਤਾਂ ਲੋਕਾਂ ਦੇ ਵੱਲੋਂ ਗਿੱਪੀ ਗਰੇਵਾਲ ਨੂੰ ਬਹੁਤ ਹੀ ਜ਼ਿਆਦਾ ਗਾਲਾਂ ਕੱਢੀਆਂ ਗਈਆਂ ਹਨ। ਆਓ ਹੁਣ ਉਹਨਾਂ ਕਮੈਂਟਾਂ ਤੱਕ ਤੁਹਾਨੂੰ ਲੈ ਚੱਲਦੇ ਹਾਂ। ਪਹਿਲਾ ਵੀਰ ਲਿਖਦਾ ਹੈ ਕਿ ਕੁੱਤੇ ਖਾਣੀ ਵਾਲੇ, ਤੇਰਾ ਨਹੀਂ ਕਸੂਰ, ਤੇਰੇ ਉਸਤਾਦ ਦਾ ਦਰ ਪਿੱਟੇ ਮੂੰਹ। ਦੂਸਰਾ ਵੀਰ ਲਿਖਦਾ, ਇਹ ਤਾਂ ਰਾਮ ਰਹੀਮ ਲੱਗਦਾ ਹੈ ਜਮਾਂ ਹੀ। ਅਗਲਾ ਵੀਰ ਲਿਖਦਾ ਹੈ ਕਿ ਕਰਤਾ ਗਰਕ ਬੇੜਾ 40 ਕਰੋੜ ਰੁਪਈਏ ਦਾ। ਅਗਲਾ ਵੀਰ ਲਿਖਦਾ ਕਿ ਕੱਢੋ ਜਲੂਸ ਸਿੱਖੀ ਦਾ ਚਵਲੋ। ਅਗਲਾ ਵੀਰ ਲਿਖਦਾ ਹੈ ਕਿ ਵਿੰਗੇ ਮੂੰਹ ਵਾਲੇ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਅਗਲਾ ਵੀਰ ਲਿਖਦਾ ਹੈ ਕਿ ਗੁਰੂਆਂ ਦੀਆਂ ਫਿਲਮਾਂ ਦੇ ਵਿੱਚ ਸਾਲਿਓ ਇਹ ਕੰਜਰਖਾਨਾ ਨਾ ਪਾਇਆ ਕਰੋ। ਅਗਲਾ ਵੀਰ ਲਿਖਦਾ ਹੈ ਕਿ ਜੇ ਕਿਤੇ ਰਾਮ ਰਹੀਮ ਤੇ ਫਿਲਮ ਬਣੇ ਤਾਂ ਗਿੱਪੀ ਗਰੇਵਾਲ ਇਸ ਦਾ ਰੋਲ ਕਰ ਸਕਦਾ ਹੈ, ਕਾਫੀ ਮੇਲ ਖਾਂਦਾ ਹੈ। ਦੋਸਤੋ, ਇਸ ਫਿਲਮ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ।